ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮਾਰਨਿੰਗ ਟਾਈਮ ਹੈਗਾ ਏ, ਅੱਜ ਆਪਾਂ ਮਾਰਨਿੰਗ ਤੋਂ ਵਲੌਗ ਸਟਾਰਟ ਕਰ ਰਹੇ ਹਾਂ। ਚਲੋ ਜੀ, ਪਹਿਲਾਂ ਆਪਾਂ ਅੱਜ ਬਾਹਰਲਾ ਦੇਖੀਏ ਕੀ ਹਾਲ ਚਾਲ ਹੈ ਮੌਸਮ ਦਾ, ਕਿੰਨੀ ਕੁ ਗਰਮੀ ਹੈਗੀ ਹੈ ਸਵੇਰੇ ਸਵੇਰੇ। ਗਰਮੀ ਤਾਂ ਬਹੁਤ ਹੈ ਜੀ, ਸਵੇਰ ਦਾ ਟਾਈਮ ਹੈ, ਦੇਖ ਲਓ ਗਰਮੀ ਬਹੁਤ ਜ਼ਿਆਦਾ ਏ। ਆਹ ਪਤਾ ਨਹੀਂ ਕਿਉਂ ਆ ਮੇਰੀ ਦੁਪਹਿਰ ਖਿੜੀ ਨੂੰ ਫੁੱਲ ਹੀ ਨਹੀਂ ਲੱਗ ਰਹੇ ਹੈਗੇ ਇਸ ਵਾਰ, ਨਹੀਂ ਤਾਂ ਅੱਗੇ ਇੰਨੇ ਵਧੀਆ ਫੁੱਲ ਖਿੜੇ ਪਏ ਹੁੰਦੇ ਨੇ, ਕਿਸੇ ਨੂੰ ਵੀ ਨਹੀਂ ਲੱਗ ਰਹੇ, ਪਤਾ ਨਹੀਂ ਕੀ ਗੱਲ ਹੈ। ਡੇਲੀ ਪਾਣੀ ਦਈਦਾ ਹੈ ਸਵੇਰੇ ਸ਼ਾਮ। ਹੁਣ ਲੱਗਿਆ ਸੀ ਬ੍ਰੇਕਫਾਸਟ ਕਰਨ। ਪ੍ਰੀਤੀ ਹੋਰੀ ਹੁਣ ਉੱਠੇ ਆ ਤੇ ਪ੍ਰੀਤੀ ਕਹਿੰਦੀ ਬਰਗਰ ਬਣਾਉਣੇ ਆ। ਬਰਗਰ ਟਿੱਕੀ ਵਗੈਰਾ ਪਈਆਂ ਸੀ ਆਪਣੇ ਕੋਲ ਤੇ ਲੱਗੇ ਹੋਏ ਆ ਹੁਣ ਬਰਗਰ ਟਿੱਕੀ ਬਣਾਉਣ। ਤੇ ਮੈਂ ਤਾਂ ਸੈਂਡਵਿਚ ਬਣਾ ਰਹੀ ਸੀਗੀ ਤੇ ਅਸੀਂ ਸੈਂਡਵਿਚ ਖਾਵਾਂਗੇ, ਮੈਂ ਤੇ ਮੇਰੀ ਦਰਾਣੀ ਅਸੀਂ ਸੈਂਡਵਿਚ ਖਾਵਾਂਗੇ। ਤੇ ਗਰਵਿਨ ਹੋਰਾਂ ਨੇ ਆਪਣੇ ਬਰਗਰ ਬਣਾਉਣੇ ਆ ਤੇ ਨਾਲ ਹੀ ਚਾਹ ਬਣ ਰਹੀ ਹੈ ਪ੍ਰੀਤੀ ਦੀ। ਇੱਧਰ ਰੱਖੀ ਹੋਈ ਜੀ ਪ੍ਰੀਤੀ ਨੇ ਏਅਰ ਫਰਾਇਰ ਦੇ ਵਿੱਚ ਆਲੂ ਟਿੱਕੀ ਰੱਖੀ ਹੋਈ ਹੈ ਫਰਾਈ ਹੋਣ ਵਾਸਤੇ। ਤੇ ਇੱਧਰ ਚੱਲ ਰਹੀ ਹੈ ਜੀ ਬਰਗਰ ਬਣਾਉਣ ਦੀ ਤਿਆਰੀ। ਮਿਓਨੀਜ਼ ਤੇ ਕੈਚਅਪ ਵਗੈਰਾ, ਟੋਮੈਟੋ ਸੌਸ ਵਗੈਰਾ ਲਗਾ ਰਹੀ ਹੈ ਪ੍ਰੀਤੀ। ਇਹ ਮੇਰੇ ਸੈਂਡਵਿਚ ਬਣ ਰਹੇ ਨੇ। ਇੱਕ ਹੋਰ ਵਧੀਆ ਗੱਲ ਜੀ ਮੈਨੂੰ ਤਾਂ ਅੱਜ ਪ੍ਰੀਤੀ ਨੇ ਦੱਸੀ ਹੈ, ਕਹਿੰਦੀ ਮੰਮੀ ਜੇ ਕੁਛ ਮੰਗਵਾਉਣਾ ਹੁੰਦਾ ਹੈ Blinkit ਤੋਂ 10 ਮਿੰਟਾਂ ਦੇ ਵਿੱਚ ਕਹਿੰਦੀ ਘਰ ਪਹੁੰਚਦੀ ਹੋ ਜਾਂਦੀ ਚੀਜ਼। ਆ ਜਿਹੜੀ ਆਲੂ ਟਿੱਕੀ ਹੈ ਨਾ, ਇਹ Blinkit ਤੋਂ ਪ੍ਰੀਤੀ ਨੇ ਹੁਣੇ ਹੀ ਮੰਗਵਾਈ ਸੀ, 10 ਮਿੰਟਾਂ ਵਿੱਚ ਆ ਗਈ ਹੈ। ਇਹ ਸੈਂਡਵਿਚ ਤੇ ਬਰਗਰ ਦੇ ਲਈ ਆਪਾਂ ਨੇ ਕੱਟ ਕੇ ਰੱਖੀਆਂ ਨੇ ਪਿਆਜ਼, ਟਮਾਟਰ, ਖੀਰਾ। ਚਲੋ ਜੀ ਆਪਾਂ ਸੈਂਡਵਿਚ ਵੀ ਨਾਲ ਦੀ ਨਾਲ ਬਣਾਈ ਜਾ ਰਹੇ ਹਾਂ, ਉੱਧਰ ਬਰਗਰ ਵੀ ਬਣ ਰਹੇ ਨੇ। ਇੱਧਰ ਪ੍ਰੀਤੀ ਨੇ ਚਾਹ ਰੱਖ ਦਿੱਤੀ ਹੈ, ਪ੍ਰੀਤੀ ਚਾਹ ਬਣਾ ਰਹੀ ਹੈ। ਇਹ ਪ੍ਰੀਤੀ ਦਾ ਬਰਗਰ ਹੋ ਗਿਆ ਜੀ ਤਿਆਰ, ਸਿੰਪਲ ਤਰੀਕੇ ਨਾਲ, ਜ਼ਿਆਦਾ ਸੌਸ ਸੂਸ ਨਹੀਂ ਪਾਏ ਹੈਗੇ। गरविन, बर्गर कैसा बना था? बहुत टेस्टी। डबल टिक्की वाला बनाया था ना मम्मा ने तेरे लिए ना? हाँ, इसलिए टेस्टी लगा। डबल टिक्की वाला बर्गर गरविन को मिला आज। वाह, साथ में दूध पी रहे हो, गुड।
ਹਾਂਜੀ, ਅੱਜ ਮੇਰਾ ਛੋਟਾ ਬ੍ਰਦਰ ਤੇ ਮੇਰੀ ਭਰਜਾਈ ਆਏ ਹੋਏ ਨੇ। ਉਧਰ ਡਾਕਟਰ ਸਾਹਿਬ ਦੇ ਵੀ ਭਰਾ ਤੇ ਭਰਜਾਈ ਆਏ ਹੋਏ ਨੇ, ਤਾਇਆ ਜੀ ਦਾ ਬੇਟਾ ਤੇ ਤਾਇਆ ਜੀ ਦੀ ਨੂੰਹ, ਤੇ ਇੱਧਰ ਮੇਰਾ ਛੋਟਾ ਭਰਾ ਤੇ ਭਰਜਾਈ ਆਏ ਹੋਏ ਆ। ਤੇ ਲੰਚ ਦੀ ਤਿਆਰੀ ਚੱਲ ਰਹੀ ਹੈ ਆਪਣੀ। ਤੇ ਹਾਂਜੀ, ਲੰਚ ਵਗੈਰਾ ਤਾਂ ਸਾਡਾ ਹੋ ਗਿਆ ਸੀਗਾ ਜੀ। ਮੈਂ ਵੀਡੀਓ ਬਣਾ ਨਹੀਂ ਸਕੀ ਹੈਗੀ, ਮੇਰੇ ਭਰਾ ਭਰਜਾਈ ਛੋਟੇ ਆਏ ਹੋਏ ਸੀ ਤੇ ਬਸ ਟਾਈਮ ਹੀ ਨਹੀਂ ਲੱਗਿਆ ਹੈਗਾ। ਛੇਤੀ ਛੇਤੀ ਵਿੱਚ ਲੰਚ ਵਗੈਰਾ ਤਿਆਰ ਕੀਤਾ ਕਿਉਂਕਿ ਉਹਨਾਂ ਨੇ ਵਾਪਸ ਮੁੜਨਾ ਸੀ ਤੇ ਹੁਣ ਸ਼ਾਮ ਨੂੰ ਬਸ 5 ਵਜੇ ਵਾਪਸ ਚਲੇ ਗਏ ਆ। ਤੇ ਹੁਣ ਮੈਂ ਬੈਠੀ ਸੀ, ਮੈਂ ਕਿਹਾ ਚਲੋ ਥੋੜ੍ਹਾ ਦੱਸ ਦਿੰਦੇ ਵੀ ਮੈਂ ਵੀਡੀਓ ਬਣਾ ਨਹੀਂ ਸਕੀ ਹੈਗੀ, ਨਹੀਂ ਤਾਂ ਕਹੋਗੇ ਵੀ ਭਰਾ ਭਰਜਾਈ ਨੂੰ ਦਿਖਾਇਆ ਹੀ ਨਹੀਂ ਹੈਗਾ। ਬਿਲਕੁਲ ਵੀ ਮੇਰੇ ਯਾਦ ਚੇਤਾ ਹੀ ਨਹੀਂ ਰਿਹਾ ਹੈਗਾ ਕਿ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਵਾਂ, ਬਸ ਬਿਲਕੁਲ ਟਾਈਮ ਹੀ ਨਹੀਂ ਲੱਗਿਆ ਹੈਗਾ। ਮੇਰੇ ਨਾਲ ਵੈਸੇ ਵੀ ਇੱਦਾਂ ਹੀ ਹੁੰਦੀ ਹੈ ਹਰ ਵਾਰ, ਤੇ ਮੈਂ ਵੀਡੀਓ ਬਣਾਉਣੀ ਭੁੱਲ ਜਾਂਦੀ ਹੁੰਦੀ ਹਾਂ। ਕੋਈ ਵੀ ਖਾਸ ਮੌਕਾ ਹੁੰਦਾ ਜੇ ਤੇ ਮੈਨੂੰ ਕਹਿ ਦਿੰਦੇ ਨੇ, ਤੂੰ ਕਾਹਦੀ ਬਲੌਗਰ ਹੈ ਫਿਰ, ਜਾਂ ਤੈਨੂੰ ਇੰਨਾ ਨਹੀਂ ਯਾਦ ਰਹਿੰਦਾ ਮੈਂ ਵੀਡੀਓ ਬਣਾਉਣੀ ਹੈ। ਤੇ ਉਹੀ ਬਸ ਅੱਜ ਮੇਰੇ ਨਾਲ ਹੋਇਆ। ਚਲੋ ਕੋਈ ਗੱਲ ਨਹੀਂ, ਫੇਰ ਸਹੀ। ਇਹ ਹੈਗਾ ਜੀ ਮੇਰਾ ਛੋਟਾ ਬ੍ਰਦਰ ਤੇ ਆਹ ਵਾਲੀ ਹੈਗੀ ਜੀ ਮੇਰੀ ਛੋਟੀ ਭਰਜਾਈ।